ਮੀਟਿੰਗ 'ਚ ਤਿੰਨ ਚਾਰ ਮਤੇ ਤੈਅ ਹੋਏ ਨੇ ਕਿ ਇੱਕ ਤਾਂ ਜੋ ਚੰਡੀਗੜ੍ਹ ਦਾ ਮਸਲਾ ਹੈ ਜ਼ਮੀਨ ਦਾ, ਕਿਸੇ ਕੀਮਤ 'ਤੇ ਪੰਜਾਬ ਦੇ ਪੰਜਾਬੀ ਲੋਕ ਇਸ ਨੂੰ ਬਰਦਾਸ਼ਤ ਨਹੀਂ ਕਰਨਗੇ। ਸਭ ਪਾਰਟੀਆਂ ਦਾ ਹੈ ਤੇ ਅਕਾਲੀ ਦਲ ਤਾਂ ਪਹਿਲੇ ਦਿਨੋਂ ਵਧਾਈ ਹੈ ਕਿ ਕਿਸੇ ਕੀਮਤ 'ਤੇ ਅਸੀਂ ਜਾਣ ਦੇਣਾ, ਸਾਡਾ ਚੰਡੀਗੜ੍ਹ। ਦੂਸਰੇ ਨੰਬਰ 'ਤੇ ਮੰਡੀਆਂ 'ਚ ਕਿਸਾਨਾਂ ਦੀ ਲੁੱਟ ਹੋ ਰਹੀ ਹੈ, ਡੀਏਪੀ ਆ ਨਹੀਂ ਰਹੀ, ਕਿਸਾਨੀ ਰੋਲੀ ਜਾ ਰਹੀ ਹੈ, ਸਰਕਾਰ ਟੋਟਲ ਫੇਲ ਹੈ। ਦੂਸਰਾ ਇਸ 'ਤੇ ਪਾਰਟੀ ਨੇ ਮਤਾ ਕੀਤਾ ਹੈ। ਤੀਸਰਾ, ਯੂਨੀਵਰਸਿਟੀ ਦੀ ਜਿਹੜੀ ਸੈਨੇਟ ਹੈ, ਉਹ ਸੈਨੇਟ ਨੂੰ ਖਤਮ ਕੀਤਾ ਜਾ ਰਿਹਾ ਹੈ, ਉੱਥੇ ਵੀ ਡੈਮੋਕ੍ਰੇਸੀ ਖਤਮ ਕੀਤੀ ਜਾ ਰਹੀ ਹੈ। ਤੀਸਰਾ ਇਹ 'ਤੇ ਹੈ। ਚੌਥਾ, ਜਿਹੜੀ ਸਭ ਤੋਂ ਅਹਿਮ ਗੱਲ ਹੈ, ਉਹ ਪਾਰਟੀ ਦਾ ਜੋ ਪ੍ਰਧਾਨ ਜੀ ਦਾ ਅਸਤੀਫਾ ਆਇਆ ਸੀ, ਉਸ 'ਤੇ ਬੜੀ ਵਿਚਾਰ ਕੀਤੀ ਗਈ ਹੈ। ਉਸ ਵਿਚਾਰ 'ਤੇ ਪਾਰਟੀ ਨੇ ਸਾਰੀਆਂ ਰਾਇਆਂ ਦੇ ਕੇ, ਲੇਕਿਨ ਕਿਉਂਕਿ ਪਾਰਟੀ ਦੀ ਇੱਕ ਬੜੀ ਅਹਿਮ ਬਾਡੀ ਹੈ, ਤਾਂ ਉਹਨਾਂ ਨੇ ਇਹ ਵੀ ਰਾਏ ਦਿੱਤੀ ਹੈ ਕਿ ਭੁੰਨ ਸਾਹਿਬ, ਅਗਲੀ ਕਾਰਵਾਈ ਕਰਨ ਤੋਂ ਪਹਿਲਾਂ ਸਾਡੀ ਤੁਹਾਨੂੰ ਅਪੀਲ ਹੈ ਕਿ ਜ਼ਿਲ੍ਹਾ ਜਥੇਦਾਰ ਬਹੁਤ ਅਹਿਮ ਨੇ, ਤੁਸੀਂ ਉਹ ਸੱਦਣੇ ਜ਼ਰੂਰੀ ਨੇ। ਸ਼੍ਰੋਮਣੀ ਕਮੇਟੀ ਜਿਹੜੀ ਇਲੈਕਟਡ ਬਾਡੀ ਹੈ, ਜਿਹਨੇ ਅੱਜ ਦਿੱਲੀ ਤੇ ਪੰਜਾਬ ਦੋ ਸਰਕਾਰਾਂ ਹਰਾਈਆਂ ਤੇ ਪਾਰਟੀਆਂ ਤਿੰਨ ਚਾਰ ਹਰਾਈਆਂ, ਜਿਹਦੇ ਦੂਸਰੀਆਂ ਪਾਰਟੀਆਂ ਵੀ ਵਿੱਚ ਸੀ ਤੇ ਸਰਕਾਰਾਂ ਵਿੱਚ ਸੀ, ਉਹਦੀ ਵੀ ਜ਼ਰੂਰੀ ਹੈ ਸੱਦਣੀ। ਏਡੀ ਵੱਡੀ ਉਹਨਾਂ ਦੇ ਇੱਕ ਦਲੇਰੀ ਨਾਲ ਜੋ ਫੈਸਲਾ ਦਿੱਤਾ Shiromani Akali Dal ਨੂੰ ਤੇ ਤਾਕਤ ਤੇ ਆਪਣੇ ਧਰਮ ਦੀ ਬਾਡੀ ਨੂੰ ਬਚਾਇਆ, ਉਸ ਦੀ ਵੀ ਜ਼ਰੂਰੀ ਹੈ। ਤੇ ਫਿਰ ਜਿਹੜੇ ਸਾਡੇ ਹਲਕਾ ਦੇ ਇੰਚਾਰਜ ਨੇ, ਉਹ ਵੀ ਹੈ ਮੰਗ ਨੇ, ਪਿੰਡਾਂ 'ਚ ਜਾਂਦੇ ਲੋਕਾਂ ਦੀ ਰਾਏ ਆਉਂਦੀ ਉਹਨੂੰ, ਇਹ ਸਾਰੀਆਂ ਰਾਇਆਂ ਕਰਨ ਵਾਸਤੇ ਸਾਨੂੰ ਕਿਹਾ ਗਿਆ ਕਿ ਆਦੇਸ਼ ਦਿੱਤਾ ਕਿ ਇਹ ਰਾਇਆਂ ਸਾਰੀਆਂ ਕਰੋ, ਰਾਏ ਕਰਨ ਤੋਂ ਬਾਅਦ ਫਾਈਨਲ ਰਾਏ ਬਣਾਓ। ਇਹ ਉਹਨਾਂ ਨੇ ਸਾਨੂੰ ਆਦੇਸ਼ ਕਹਿ ਲਓ, ਅਪੀਲ ਕਹਿ ਲਓ, ਇਹ ਦਿੱਤੀ ਹੈ। ਇਹ ਅੱਜ ਦਾ ਜਿਹੜਾ ਹੈ ਮੁੱਖ ਜੋ ਅੱਜ ਦੇ ਫੈਸਲੇ ਨੇ, ਉਹ ਮੈਂ ਤੁਹਾਨੂੰ ਜੋ ਪਾਰਟੀ ਸਾਰੀ ਸੋਈ ਸਾਰੀ ਪਾਰਟੀ, ਜਿਹਦੇ 'ਚ ਦਿੱਲੀ ਦੇ ਪ੍ਰਧਾਨ ਸਾਡੇ ਇਕਾਈ ਦੇ ਬੈਠੇ ਨੇ, ਸਾਬਕਾ ਪ੍ਰਧਾਨ ਬੈਠੇ ਨੇ ਜੀਕੇ ਸਾਹਿਬ, ਸਾਡੀ ਸੀਨੀਅਰ ਸਾਹਿਬ ਬਡੂੰਗਰ ਸਾਹਿਬ ਹੋਰੀ ਬੜੇ ਪੁਰਾਣੇ ਸੀਨੀਅਰ ਬੰਦੇ ਬੈਠੇ, ਸਾਰੇ ਸੀਨੀਅਰ ਦੇਖ ਰਹੇ ਹੋ ਕਿ ਸਾਰੀ ਪਾਰਟੀ ਸੀਨੀਅਰ ਬੈਠੀ ਹੈ। ਸਾਰੀ ਦਾ ਯੂਨੈਨੀਮਸਲੀ ਜੋ ਰਾਏ ਹੋਈ ਹੈ, ਪਾਰਟੀ ਇਕਮਤ ਹੈ। ਇਕਮਤ ਹੋ ਕੇ ਅਗਲੇ ਸਾਰੇ ਪ੍ਰੋਗਰਾਮ ਜਿਵੇਂ ਜਿਵੇਂ ਹੈ, ਅਸੀਂ ਡੇਟਾ ਜਲਦੀ ਅਗਲੀਆਂ ਦੇਵਾਂਗੇ, ਉਹ ਤੈਅ ਕਰਾਂਗੇ, ਉਹਨਾਂ ਦੇ ਮੁਤਾਬਕ ਜਿਹੜੇ ਅਗਲੇ ਫੈਸਲੇ ਆ, ਜੋ ਫਾਈਨਲ ਫਿਰ ਸਾਰੀ ਰਾਏ ਆਊਗੀ, ਉਹ ਫਿਰ ਤੁਹਾਡੇ ਕੋਲੇ ਅਸੀਂ ਦੱਸ ਦੇਵਾਂਗੇ। ਇਹ ਅੱਜ ਦੀ ਮੀਟਿੰਗ ਦਾ ਮੁੱਖ ਤੌਰ ਤੇ ਬਰੀਫਿੰਗ ਹੈ ਤੇ ਤੁਹਾਡਾ ਸਭ ਦਾ
ਬੰਦੀ ਸਿੰਘਾਂ ਦੀ ਜਿਹੜਾ
ਬੰਦੀ ਸਿੰਘਾਂ ਦਾ ਵੀ ਜੋ ਇਹਨਾਂ ਨੇ ਸਰਕਾਰ ਨੇ ਸਟੈਂਡ ਲਿਆ, ਉਹ ਟੋਟਲ ਗਲਤ ਹੈ।
ਰਾਜੋਆਣਾ ਦੇ ਕੇਸ, ਭਾਈ ਹਨੂੰਮਾਨ ਸਿੰਘ।
ਰਾਜੋਆਣਾ ਸਾਹਿਬ ਦੇ ਕੇਸ 'ਚ ਪਹਿਲਾਂ ਭੁੱਲਰ ਸਾਹਿਬ ਦੇ ਕੇਸ 'ਚ ਲਿਆ, ਜਿਹੜੇ ਕਹਿੰਦੇ ਨੇ ਕੁਛ ਨਹੀਂ ਕੀਤਾ ਅਕਾਲੀਆਂ ਨੇ, ਰਾਜੋ ਸਾਹਿਬ ਆਲ ਸਾਹਿਬ ਦਾ, ਭੁੱਲਰ ਸਾਹਿਬ ਦਾ, ਇਹ ਸਾਰੀਆਂ ਅਕਾਲੀ ਸਰਕਾਰ ਵੇਲੇ ਹੋਏ ਸੀ ਮਸਲੇ ਕਿ ਉਸ ਵੇਲੇ ਇਹਨਾਂ ਦੀਆਂ ਸਜ਼ਾਵਾਂ ਜਿਹੜੀਆਂ ਮੌਤ ਦੀਆਂ ਸੀ ਬਦਲਣ ਵਾਸਤੇ ਵਾਅਦੇ ਵੀ ਕੀਤੇ ਸਰਕਾਰਾਂ ਨੇ, ਬਾਅਦ 'ਚ ਮੁੱਕਰ ਗਈਆਂ। ਇਹਨਾਂ ਤੇ ਸੀ ਕਿ ਜੇ ਦਿੱਲੀ ਚਾਹੁੰਦੀ ਤਾਂ ਰਿਹਾ ਹੋ ਸਕਦਾ ਸੀ ਭੁੱਲਰ ਸਾਹਿਬ, ਇਹ ਚਾਹੁੰਦੇ ਤਾਂ ਅੱਜ ਰਾਜੋਆਣਾ ਨੂੰ ਵੀ ਪੈਰੋਲ ਮਿਲ ਸਕਦੀ ਸੀ, ਲੇਕਿਨ ਇਹਨਾਂ ਨੇ ਗੋਲਮੋਲ ਕਰਤੀ ਹੈ, ਜਵਾਬ ਨਹੀਂ ਦਿੱਤਾ। ਸੋ ਉਸ ਤੇ ਵੀ ਸਾਰਾ ਅੱਜ ਇਹ ਮਤਾ ਆਇਆ। ਸੋ ਇਹ ਮਤੇ ਸੀ ਨਾਲ ਮੇਨ, ਲੇਕਿਨ ਜੋ ਹੈ ਪਾਰਟੀ ਨੂੰ ਜੋ ਆਦੇਸ਼ ਆ ਉਹ ਅਗਲਾ ਇਹ ਹੈ ਜੀ। ਤੇ ਅਗਲੇ ਪ੍ਰੋਗਰਾਮ ਅਸੀਂ ਸਾਰੇ ਉਵੇਂ ਡੇਟਾ ਦੇ ਕੇ ਕਰਾਂਗੇ, ਫਿਰ ਫਾਈਨਲ ਆਇਆ ਜਿਹੜੇ ਤੁਹਾਡੇ ਕੋਲ ਫੇਰ ਆ ਕੇ ਸੰਗਤ ਦੇ ਵਿੱਚ ਅਸੀਂ ਸਾਰੀ ਦੱਸਾਂਗੇ। ਇਹਨਾਂ ਲਫ਼ਜ਼ਾਂ ਨਾਲ ਤੁਹਾਡਾ ਬਹੁਤ ਧੰਨਵਾਦ। ਹੁਣ ਮੈਂ ਇੱਥੋਂ ਬਾਅਦ ਚੀਮਾ ਸਾਹਿਬ ਕਲੈਰੀਫਿਕੇਸ਼ਨ, ਜੇ ਤੁਸੀਂ ਕੋਈ ਕੁਐਸਚਨ ਕਰਨ।
ਭੁੰਦੜ ਸਾਹਿਬ, ਇਹ ਕਿਸ ਤਰੀਕ ਤੱਕ ਤੁਸੀਂ ਵੱਖ-ਵੱਖ ਜ਼ਿਲ੍ਹਾ ਜਥੇਦਾਰਾਂ ਦੀਆਂ ਸ਼੍ਰੋਮਣੀ ਕਮੇਟੀ ਔਰ ਹਲਕਾ ਇੰਚਾਰਜਾਂ ਦੀਆਂ ਮੀਟਿੰਗਾਂ ਕਰ ਲਓਗੇ?
ਇਹ ਜਲਦੀ ਅਸੀਂ ਇਸ ਤੋਂ ਬਾਅਦ, ਹਾਂ, ਜਲਦੀ ਅਸੀਂ ਡੇਟਾ ਦੇ ਦਿਆਂਗੇ ਜੀ।
ਡੇਟ ਸੁਣ ਜੀ।
ਇੱਕਦਮ ਤਾਂ ਮੈਂ ਤੁਹਾਨੂੰ ਡੇਟ ਨਹੀਂ ਦਿੰਦਾ, ਅਸੀਂ ਬੈਠ ਕੇ ਰਾਏ ਕਰਕੇ, ਕਿਉਂਕਿ ਫਿਰ ਇਹ ਵੀ ਰਾਏ, ਪਾਰਟੀ ਡੈਮੋਕ੍ਰੈਟਿਕ ਪਾਰਟੀ ਹੈ। ਮੈਂ ਕਦੇ ਵੀ ਇਸ ਸੁਭਾਅ ਦਾ ਬੰਦਾ ਨਹੀਂ ਕਿ ਪਾਰਟੀ 'ਚ ਤੁਸੀਂ ਜੋ ਮੂੰਹ 'ਚੋਂ ਕਹਿ ਦਿਓ ਪਾਰਟੀ ਹੈ, ਪਾਰਟੀ ਹੀ ਸਾਨੂੰ ਇਸ ਥਾਂ 'ਤੇ ਬਿਠਾਉਂਦੀ ਹੈ। ਇਸ ਕਰਕੇ ਮੈਂ ਉਹਦੀ ਰਾਏ ਤੋਂ ਬਗੈਰ ਕੋਈ ਗੱਲ, ਇੱਕ ਲਫ਼ਜ਼ ਵੀ ਅੱਗੇ ਅੱਖਰ ਨਹੀਂ ਕਹਿਣਾ। ਅੱਜ ਵੀ ਜੋ ਗੱਲ ਕਹੀ ਹੈ, ਸਾਰੀ ਪਾਰਟੀ ਦੇ ਮੇਰੇ ਦੁਆਲੇ ਸਾਰੀ ਪਾਰਟੀ ਬੈਠੀ ਹੈ, ਇੱਕ ਵੀ ਲਫ਼ਜ਼ ਕਹਿ ਨੂੰ ਕਿ ਭਾਈ ਹੁਣ ਜਿਹੜਾ ਤਰੀਕਾ ਹੋ ਗਿਆ, ਅਸੀਂ ਤਾਂ ਲੜਨ ਵਾਲੇ ਸੀ, ਅੱਜ ਸੋਸ਼ਲ ਮੀਡੀਆ 'ਤੇ ਪ੍ਰੈਸ ਆ ਗਿਆ, ਟੀਵੀ ਆ ਗਿਆ, ਅਸੀਂ ਤਾਂ ਤੇਰੇ ਨਾਲ ਹੀ ਅਵਤਾਰ ਸਿੰਘ ਗੱਲਾਂ ਕਰਨ ਵਾਲੇ ਹੁੰਦੇ ਸੀ ਵੱਧ ਤੋਂ ਵੱਧ, ਅਤੇ ਉਦੋਂ ਤਾਂ ਤੁਸੀਂ ਹੁੰਦੇ ਸੀ ਅਤੇ ਅਸੀਂ ਲੋਕਾਂ ਜਾ ਕੇ ਲੜਦੇ ਸੀ। ਹੁਣ ਜ਼ਮਾਨੇ ਵੱਖਰੇ ਆ ਗਏ, ਇਸ ਕਰਕੇ ਕਈ ਵਾਰੀ ਸਾਨੂੰ ਇਸ ਜ਼ਮਾਨੇ ਦਾ ਪਤਾ ਵੀ ਨਹੀਂ ਲੱਗਦਾ। ਜੋ ਅਸੀਂ ਮਨੋਂ ਅਕਾਲੀ ਦਲ ਵਾਸਤੇ, ਪੰਜਾਬ ਦੇ ਲੋਕਾਂ ਵਾਸਤੇ, ਦੇਸ਼ ਵਾਸਤੇ ਅਸੀਂ ਲੜਾਈਆਂ ਲੜੀਆਂ, ਅੱਜ ਵੀ ਅਸੀਂ ਉੱਥੇ ਹੀ ਖੜ੍ਹੇ ਹਾਂ। ਅੱਜ ਵੀ ਮੈਨੂੰ ਦੁੱਖ ਹੈ ਕਿ ਜੇ ਕਿਤੇ ਸਾਡਾ ਸਾਥ ਦੇ ਦਿੰਦੇ, ਜਦੋਂ ਅਸੀਂ ਧਰਮ ਯੁੱਧ ਮੋਰਚਾ ਲਾਇਆ ਸੀ, ਜਿਸ 'ਚ ਅਸੀਂ ਪਾਣੀਆਂ ਦੀ ਮੰਗ ਕੀ ਸੀ, ਚੰਡੀਗੜ੍ਹ ਦੀ ਮੰਗ ਸੀ, ਪੰਜਾਬੀ ਬੋਲਦੇ ਇਲਾਕਿਆਂ ਦੀ ਮੰਗ ਸੀ, ਵਪਾਰ ਦੀ ਪਾਕਿਸਤਾਨ ਲਾਂਘੇ ਦੀ ਮੰਗ ਸੀ, ਔਰ ਜੋ ਟੈਕਸ ਹੈ ਤਿੰਨਾਂ ਸਟੇਟਾਂ ਦਾ ਮਾਫ ਕੀਤਾ, ਸਾਡੀ ਬਰਾਬਰਤਾ ਦੀ ਮੰਗ ਸੀ। ਉਹ ਇਹ ਗੱਲਾਂ ਜਿਹੜੀਆਂ ਅਸੀਂ ਫੌਜਾਂ ਦੀ ਭਰਤੀ ਦੀ ਮੈਰਿਟ 'ਤੇ ਮੰਗ ਸੀ, ਜੇ ਕਿਤੇ ਇਹ ਗੱਲਾਂ ਸਾਡੀਆਂ ਉਦੋਂ ਸਾਡੇ ਨਾਲ ਇਹ ਸਹਿਮਤ ਹੋ ਜਾਂਦੇ ਨਾ, ਵੱਖਰੇ ਨਾ ਖੜ੍ਹਦੇ ਸਾਨੂੰ ਮਾਰਨ ਵਾਸਤੇ ਕਿ ਜੀ ਇਹ ਪਾਣੀ ਦੀ ਘੁੱਟ ਨਹੀਂ ਦਿੰਦੇ ਦੂਜਿਆਂ ਨੂੰ, ਤੇ ਉਹਦੇ ਨਾਲ ਖੜ੍ਹੇ ਸੀ ਇੰਦਰਾ ਗਾਂਧੀ ਦੇ ਟੱਕ ਲਾਉਣ ਵੇਲੇ। ਅੱਜ ਨਾਲ ਨਾ ਖੜ੍ਹਦੇ ਤਾਂ ਅੱਜ ਆਹ ਦਿਨ ਨਹੀਂ ਸੀ ਆਉਂਦੇ। ਅੱਜ ਇਹ ਮੰਗਾਂ ਕਰਦੇ ਨੇ, ਉਸ ਵੇਲੇ ਇਹ ਜੀ ਫੈਡਰਲ ਪਾਵਰ ਮੰਗਦੇ ਨੇ, ਇਹ ਜੀ ਅਨੰਦਪੁਰ ਦਾ ਮਤਾ ਮੰਗਦੇ ਨੇ, ਤਾਂ ਖਾਲਸਾ ਮੰਗਦੇ ਨੇ। ਉਸ ਵੇਲੇ ਫਿਰ ਜੋ ਸਾਡੇ ਨਾਲ ਹੋਈ ਹੈ, ਅੱਜ ਲੋਕ ਕਹਿੰਦੇ ਕੀ ਕੀਤਾ ਅਕਾਲੀ ਦਲ ਨੇ? ਅਕਾਲੀ ਦਲ ਹੀ ਹੈ ਜਿਹੜਾ ਪੰਜਾਬ ਨੂੰ ਇੱਥੇ ਰੱਖੀ ਬੈਠਾ ਹੈ। ਨਹੀਂ ਅੱਜ ਤੋਂ ਕਿੰਨੇ ਦਾ ਪਹਿਲਾਂ ਮਰ ਜਾਂਦਾ, ਜੇ ਬਚਾਉਣ ਵਾਲਾ ਅਗਲਾ, ਮੈਂ ਲਿਖ ਕੇ ਦਿੰਦਾ ਕਿ ਉਹ ਵੀ ਅਕਾਲੀ ਦਲ ਬਚਾਏਗਾ। ਇਹ ਕੋਈ ਸਾਰੇ ਨਹੀਂ ਦੁਨੀਆ 'ਚ ਭਗਤ ਸਿੰਘ ਬਣਦੇ ਤੇ ਸਾਰੇ ਨਹੀਂ ਸੁਭਾਸ਼ ਚੰਦਰ ਬੋਸ ਬਣਦੇ। ਸਾਡੇ ਬਜ਼ੁਰਗਾਂ ਨੇ ਜੋ ਕੁਰਬਾਨੀਆਂ ਕੀਤੀਆਂ ਨੇ, ਉਹ ਕੁਰਬਾਨੀਆਂ ਤੇ ਪਾਰਟੀ ਕਿਸੇ ਇੱਕ ਬੰਦੇ ਦੀ ਬਣਾਈ ਹੋਈ ਪਾਰਟੀ ਨਹੀਂ। ਇਸ ਕਰਕੇ ਮੈਂ ਗੁਰੂ ਤੋਂ ਇਹ ਜਾਣ ਕੇ ਕਹਿੰਦਾ ਕਿ ਗੁਰੂ ਅੰਗ ਸੰਗ ਹੈ ਪਾਰਟੀ ਦੇ, ਹਮੇਸ਼ਾ ਪਾਰਟੀ ਦੀ ਚੜ੍ਹਦੀ ਕਲਾ ਰਹੇਗੀ, ਔਰ ਅਸੀਂ ਹਰ ਹਰ ਹਾਲਤ 'ਚ ਪੰਜਾਬ, ਪੰਜਾਬੀਆਂ ਤੇ ਹਰ ਦੇਸ਼ ਦੇ ਇਨਸਾਫ ਵਾਸਤੇ ਤੇ ਮਿਨੋਰਟੀ ਵਾਸਤੇ ਅਸੀਂ ਹਰ ਸਾਹ ਤੱਕ ਲੜਦੇ ਰਹਾਂਗੇ। ਇਹ ਸਾਡਾ ਇੱਕ ਅਕੀਦਾ ਹੈ ਜਿਹਤੇ ਅਸੀਂ ਪੂਰੇ ਵਿਸ਼ਵਾਸ ਨਾਲ ਕੰਮ ਕਰਾਂਗੇ। ਧੰਨਵਾਦ।
ਦੇਖੋ, ਮੁੱਖ ਤੌਰ ਤੇ ਭੁੰਦੜ ਸਾਹਿਬ ਨੇ ਸਾਰੀ ਗੱਲ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਹੈ। ਕੁਝ ਹੋਰ ਇੰਪੋਰਟੈਂਟ ਮਸਲੇ ਆ, ਉਹ ਮਜੀਠਾ ਸਾਹਿਬ ਵੀ ਤੁਹਾਡੇ ਨਾਲ ਸਾਂਝੇ ਕਰਾਂਗੇ।
ਜਿਹੜਾ ਇੱਕ ਵੱਡੀ ਸਾਜ਼ਿਸ਼ ਪੰਜਾਬ ਦੇ ਖਿਲਾਫ ਰਚੀ ਜਾ ਰਹੀ ਹੈ, ਇੱਕ ਬਦਲਾ ਲਊ ਭਾਵਨਾ ਦੇ ਤਹਿਤ, ਔਰ ਜਿਹਦੇ ਵਿੱਚ ਕੇਂਦਰ ਵੀ ਤੇ ਸੂਬੇ ਦੀ ਸਰਕਾਰ ਜਿਹੜੀ ਆ, ਇਹ ਦੋਨੇ ਬਰਾਬਰ ਦੀਆਂ ਹਿੱਸੇਦਾਰ, ਕਿ ਪੰਜਾਬ ਨੂੰ ਅੱਗੋਂ ਤਾਂ ਕੀ ਦੇਣਾ, ਵੱਡੀਆਂ ਸਾਜ਼ਿਸ਼ਾਂ ਰਚ ਕੇ ਜਿਹੜੇ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਦੇ ਵਿੱਚ ਫੈਸਲੇ ਹੋਏ ਸੀ 1966 ਦੇ ਵਿੱਚ, ਉਹਨਾਂ ਫੈਸਲਿਆਂ ਨੂੰ ਵੀ ਹੁਣ ਬਦਲ ਕੇ ਤੇ ਪੰਜਾਬ ਦੇ ਜਿਹੜੇ ਦੇਣਾ ਤਾਂ ਕੀ ਸੀ, ਜਿਹੜੇ ਪਹਿਲਾਂ ਮੌਜੂਦਾ ਸਾਡੇ ਹੱਕ ਹੈ, ਉਹ ਵੀ ਖੋਹੇ ਜਾ ਰਹੇ ਆ। ਅੱਜ ਉਹਦੇ ਤੇ ਬੜੀ ਗੰਭੀਰਤਾ ਦੇ ਨਾਲ ਕੋਰ ਕਮੇਟੀ ਨੇ ਵਿਚਾਰ ਵਟਾਂਦਰਾ ਕੀਤਾ ਔਰ ਤਾੜਨਾ ਵੀ ਕੀਤੀ ਹੈ ਕੇਂਦਰ ਸਰਕਾਰ ਨੂੰ ਵੀ ਤੇ ਸੂਬੇ ਦੀ ਸਰਕਾਰ ਨੂੰ। ਸੂਬੇ ਦੀ ਸਰਕਾਰ ਭਗਵੰਤ ਮਾਨ ਨੂੰ ਤਾਂ ਇਸ ਕਰਕੇ ਕਿ ਜਿਹੜਾ ਤੁਸੀਂ ਉਸ ਕੁਲਹਾੜੀ ਦਾ ਦਸਤਾ ਬਣਨ ਦੀ ਕੋਸ਼ਿਸ਼ ਕਰ ਰਹੇ ਹੋ ਜਿਹੜੀ ਪੰਜਾਬ ਦੇ ਹੱਕਾਂ ਨੂੰ ਵੱਢਣ ਲੱਗੀ ਹੋਈ ਆ, ਤੇ ਪੰਜਾਬ ਦੀ ਜਨਤਾ ਤੁਹਾਨੂੰ ਮਾਫ ਨਹੀਂ ਕਰੇਗੀ, ਕਿਉਂਕਿ ਜਿਹੜਾ ਤੁਸੀਂ ਉੱਥੇ ਕੇਜਰੀਵਾਲ ਦੇ ਦਬਾਅ ਥੱਲੇ ਉੱਥੇ ਸਮਝੌਤਾ ਕਰਕੇ ਆਏ 9 ਜੁਲਾਈ 2022 ਨੂੰ, ਆਹ ਸਾਰੇ ਕੰਡੇ ਜਿੰਨੇ ਹੁਣ ਭਾਵੇਂ ਵੱਖਰੀ ਵਿਧਾਨ ਸਭਾ ਦੀ ਗੱਲ ਹੈ, ਭਾਵੇਂ ਪੰਜਾਬ ਯੂਨੀਵਰਸਿਟੀ ਦੀ ਗੱਲ ਹੈ, ਭਾਵੇਂ ਦੁਬਾਰਾ ਹਰਿਆਣੇ ਦੇ ਕਾਲਜ ਨਾਲ ਜੋੜਨ ਦੀ ਗੱਲ ਹੈ, ਤੇ ਭਾਵੇਂ ਜਿਹੜੀਆਂ SYL ਦੀਆਂ ਪਿੱਛੇ ਤੁਸੀਂ ਗਲਤ ਮੀਟਿੰਗਾਂ ਕੀਤੀਆਂ ਪੰਜਾਬ ਦੇ ਹਿੱਤਾਂ ਨੂੰ ਇਗਨੋਰ ਕਰਕੇ, ਇਹ ਸਾਰੇ ਕੰਡੇ ਜਿਹੜੇ 9 ਜੁਲਾਈ 2022 ਨੂੰ ਤੁਸੀਂ ਉੱਥੇ ਬੀਜੇ ਸੀ, ਇਹ ਉਹਦਾ ਨਤੀਜਾ ਕਿ ਅੱਜ ਫੇਰ ਪੰਜਾਬ ਨੂੰ ਆਪਣੀ ਰਾਜਧਾਨੀ ਮਿਲਣੀ ਤਾਂ ਕੀ ਸੀ, ਤੁਸੀਂ ਪੱਕੇ ਤੌਰ ਦੇ ਉੱਤੇ ਇਹਨੂੰ ਫੇਰ ਹਰਿਆਣੇ ਦਾ ਕਬਜ਼ਾ ਇੱਥੇ ਨਾਲ ਰੱਖ ਕੇ ਕੇਜਰੀਵਾਲ ਦੇ ਦਬਾਅ ਥੱਲੇ ਬਣਾਉਣਾ ਚਾਹੁੰਦੇ। ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਕਿੰਨੇ ਅਧਿਕਾਰ ਦਿੱਤੇ ਆ ਹੋਮ ਮਿਨਿਸਟਰ ਨੂੰ ਤੇ ਕਿੰਨੇ ਅਧਿਕਾਰ ਦਿੱਤੇ ਆ ਚੰਡੀਗੜ੍ਹ ਦੇ ਪ੍ਰਸ਼ਾਸਕ ਨੂੰ ਤੇ ਅਫਸਰਾਂ ਨੂੰ ਕਿ ਉਹ ਸੂਬਿਆਂ ਦੀਆਂ ਬਾਉਂਡਰੀਜ਼ ਬਦਲ ਦੇਣ। ਸੰਵਿਧਾਨ ਦੀ ਧਾਰਾ 3 ਦੇ ਵਿੱਚ ਬੜਾ ਸਪਸ਼ਟ ਹੈ ਕਿ ਕਿਸੇ ਸਟੇਟ ਦੀ, ਕਿਸੇ ਯੂਨੀਅਨ ਟੈਰੀਟਰੀ ਦੀ ਬਾਉਂਡਰੀ ਜਿਹੜੀ ਆ, ਜੇ ਉਹ ਚੇਂਜ ਹੋਣੀ ਹੈ ਤੇ ਉਹ ਤੁਸੀਂ ਪਾਰਲੀਮੈਂਟ ਦੇ ਵਿੱਚ ਜਾ ਕੇ ਉੱਥੇ ਕਾਨੂੰਨ ਦੇ ਤਹਿਤ ਹੋਏਗੀ। ਇੱਥੇ ਘਰ ਦਾ ਹੀ ਰਾਜ ਬਣਾ ਲਿਆ ਕਿ ਆਪੇ ਹੀ ਜਾ ਕੇ ਹਰਿਆਣੇ ਦੇ ਮੁੱਖ ਮੰਤਰੀ ਤੇ ਨਾਲ ਸਪੀਕਰ ਸਾਹਿਬ ਤੇ ਨਾਲ ਯੂਟੀ ਦੇ ਅਫਸਰ ਤੇ ਜਾ ਕੇ ਰੈਕੀ ਕਰਕੇ ਜੋ ਪਸੰਦ ਆਇਆ ਚੰਡੀਗੜ੍ਹ ਦੇ ਵਿੱਚੋਂ ਉਹ ਪੀਸ ਚੁੱਕ ਲਿਆ ਵੀ ਆਹ 1000 1500 ਕਰੋੜ ਦੀ ਪ੍ਰਾਪਰਟੀ ਆ ਤੇ ਇੱਥੇ ਦਾ ਬਣਾਵਾਂਗੇ ਅਸੀਂ ਆਪਣੀ ਵਿਧਾਨ ਸਭਾ ਤੇ ਨਾਲੇ ਸਾਡਾ ਬਣ ਜੂਗਾ ਕਲੇਮ। ਜੇ ਤੁਹਾਨੂੰ ਇੰਨਾ ਸ਼ੌਕ ਹੈ, ਅਸੀਂ ਤੁਹਾਨੂੰ ਵਧਾਈ ਦਿੰਦੇ ਹਾਂ, ਤੁਸੀਂ ਆਪਣੀ ਬਣਾਓ ਵਿਧਾਨ ਸਭਾ ਹਰਿਆਣੇ ਦੇ ਵਿੱਚ, ਪੰਚਕੂਲੇ ਬਣਾਓ, ਅੰਬਾਲੇ ਬਣਾਓ, ਜੀਂਦ ਬਣਾਓ, ਰੋਹਤਕ ਬਣਾਓ, ਅਸੀਂ ਕੋਈ ਤੁਹਾਡੇ ਦੁਸ਼ਮਣ ਥੋੜ੍ਹੀ ਆ। ਪਰ ਅਸੀਂ ਇਹ ਸਾਜ਼ਿਸ਼ ਨੂੰ ਸਮਝਦੇ ਹਾਂ ਕਿ 2 ਕਿਲੋਮੀਟਰ ਦੇ ਫਰਕ ਨਾਲ ਤੁਸੀਂ ਤਬਾਦਲਾ ਕਰਕੇ ਜਿਹੜਾ, ਤੇ ਇਹ ਸਾਨੂੰ ਕੀ ਤੁਸੀਂ ਮੂਰਖ ਸਮਝਦੇ ਹੋ? ਇਸ ਕਰਕੇ ਇਹ ਅੱਜ ਗਵਰਨਰ ਸਾਹਿਬ ਨੇ ਕਿਹਾ ਕਿ ਹਾਲੇ ਇਹ ਜਿਹੜੀ ਹੈਗੀ ਹੈ ਪ੍ਰਪੋਜ਼ਲ ਉਸ ਸਟੇਜ ਤੇ ਨਹੀਂ ਆਈ। ਅਸੀਂ ਇਸ ਚੀਜ਼ ਨੂੰ ਗਵਰਨਰ ਸਾਹਿਬ ਨੂੰ ਬੇਨਤੀ ਕਰਦੇ ਕਿ ਪ੍ਰਪੋਜ਼ਲ ਆਈ ਕਿਉਂ? ਪ੍ਰਪੋਜ਼ਲ ਦਾ ਅਧਿਕਾਰ ਹੀ ਕਿਹਨੂੰ ਹੈ ਕਿ ਤੁਸੀਂ ਸਾਰੇ ਜਿਹੜੇ ਵੱਡੇ ਪੁਰਾਣੇ ਫੈਸਲੇ ਆ ਉਹਨਾਂ ਨੂੰ ਕੈਂਸਲ ਕਰਕੇ ਤੇ ਇਦਾਂ ਪੰਜਾਬ ਦੇ ਹੱਕ ਮਾਰੋਗੇ? ਨਾ ਯੂਨੀਵਰਸਿਟੀ ਤੇ ਇਦਾਂ ਕਬਜ਼ਾ ਹੋਣ ਦਿਆਂਗੇ, ਨਾ ਚੰਡੀਗੜ੍ਹ ਦੇ ਉੱਤੇ ਇਦਾਂ ਕਬਜ਼ਾ ਹੋਣ ਦਿਆਂਗੇ। ਇਹਦੇ ਵਾਸਤੇ ਪਾਰਟੀ ਨੂੰ ਕੋਈ ਵੀ ਕੁਰਬਾਨੀ ਕਰਨੀ ਪਵੇ, ਇਹ ਅੱਜ ਦੀ ਸਾਡੀ ਵਰਕਿੰਗ ਕਮੇਟੀ ਤੇ ਕੋਰ ਕਮੇਟੀ ਦੀ ਜਿਹੜੀ ਸਾਂਝੀ ਮੀਟਿੰਗ ਹੈ ਉਹਦਾ ਫੈਸਲਾ। ਇੱਕ ਰਾਜੋਆਣਾ ਸਾਹਿਬ ਦੇ ਸਬੰਧ ਦੇ ਵਿੱਚ ਜਿਹੜੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ, ਮਜੀਠਾ ਸਾਹਿਬ ਸਾਰੀ ਡਿਟੇਲ ਦੱਸਣਗੇ, ਕਿਉਂਕਿ ਹਰ ਚੀਜ਼ ਦੀ ਬਰੀਕੀ ਦੇ ਨਾਲ ਪੈਰਵਾਈ ਕਰਦੇ ਔਰ ਅੱਖਾਂ ਖੁੱਲ ਜਾਣਗੀਆਂ ਪੰਜਾਬ ਦੀਆਂ ਜਨਤਾ ਦੀਆਂ ਕਿ ਇਹ ਜਿਹੜੇ ਸਾਡੇ ਹਮਦਰਦ ਜਾਂ ਬਣਨਾ ਚਾਹੁੰਦੇ ਸੀ, ਇਹ ਕਿੱਡੀਆਂ ਵੱਡੀਆਂ ਸਾਜ਼ਿਸ਼ਾਂ, ਚਾਹੇ ਭੁੱਲਰ ਦੇ ਕੇਸ 'ਚ ਚਾਹੇ ਰਾਜੋਆਣੇ ਦੇ ਕੇਸ 'ਚ, ਉਹਦੀ ਡਿਟੇਲ ਜਿਹੜੀ ਆ ਉਹ ਤੁਹਾਨੂੰ ਅਸੀਂ ਦੱਸਣਾ ਚਾਹੁੰਦੇ ਹਾਂ। ਬਾਕੀ ਵਰਕਿੰਗ ਕਮੇਟੀ ਦੀ ਜਿਹੜਾ ਫੈਸਲਾ ਉਹਨਾਂ ਨੇ ਦੱਸਤਾ, ਮੈਂਬਰਾਂ ਦੀ ਰਾਏ ਬੜੀ ਸਪਸ਼ਟ ਆ, ਪਰ ਮੈਂਬਰਾਂ ਦੀ ਹਦਾਇਤ ਵੀ ਬੜੀ ਸਖਤ ਸੀ ਜਿਹੜੀ, ਕਿਉਂਕਿ ਸੁਪਰੀਮ ਬਾਡੀ ਆ ਪਾਰਟੀ ਦੀ, ਉਹਨਾਂ ਨੇ ਕਿਹਾ ਕਿ ਤੁਸੀਂ ਜ਼ਿਲ੍ਹਾ ਪ੍ਰਧਾਨਾਂ ਨੂੰ ਤੇ ਜਿਹੜੇ ਆ ਐਸਜੀਪੀਸੀ ਮੈਂਬਰ ਤੇ ਜਿਹੜੇ ਹਲਕਾ ਇੰਚਾਰਜ ਉਹਨੂੰ ਪੁੱਛ ਲਓ, ਤੁਹਾਨੂੰ ਪਤਾ ਲੱਗ ਜੇ ਵੀ ਗਰਾਊਂਡ ਤੇ ਲੋਕਾਂ ਦੀ ਭਾਵਨਾ ਕੀ ਹੈ। ਤੇ ਅਸੀਂ ਉਹਨਾਂ ਦੀ ਗੱਲ ਦਾ ਸਤਿਕਾਰ ਕਰਦੇ ਹਾਂ ਕਿ ਮੈਂਬਰਾਂ ਸਾਰਿਆਂ ਨੇ ਆਪੋ ਆਪਣੀ ਰਾਏ ਦਿੱਤੀ ਆ ਔਰ ਸਾਰਿਆਂ ਜਿਹੜੀਆਂ ਮੀਟਿੰਗਾਂ ਹੋ ਕੇ ਜੋ ਫਾਈਨਲ ਕਨਕਲੂਜਨ ਹੋਏਗੀ, ਅਸੀਂ ਭਾਵਨਾ ਔਰ ਇਹਦੀ ਜਿਹੜੀ ਵਰਕਿੰਗ ਕਮੇਟੀ ਦੀ ਆ ਉਹ ਚੰਗੀ ਤਰ੍ਹਾਂ ਸਾਰੀ ਲੀਡਰਸ਼ਿਪ ਨੇ ਸੁਣ ਕੇ ਸਮਝ ਲਈ ਆ ਤੇ ਜੋ ਆਦੇਸ਼ ਵਰਕਿੰਗ ਕਮੇਟੀ ਦਾ ਹੋਇਆ ਉਹਦੇ ਮੁਤਾਬਕ ਸਾਰੀ ਪ੍ਰੋਸੈਸ ਜਿਹੜੀ ਆ, ਕਿਉਂਕਿ ਡੈਮੋਕ੍ਰੈਟਿਕ ਪਾਰਟੀ ਆ, ਸਾਰਾ ਜਿਹੜੇ ਅਹਿਮ ਅੰਗ ਹੁੰਦੇ ਆ ਪਾਰਟੀ ਦੇ, ਸਾਰਿਆਂ ਦੀ ਰਾਏ ਲੈਣੀ ਜ਼ਰੂਰੀ ਹੁੰਦੀ ਆ। ਇਸ ਕਰਕੇ ਉਹ ਰਾਏ ਜੋ ਆਏਗੀ ਫਾਈਨਲ, ਉਸ ਤੋਂ ਬਾਅਦ ਜੋ ਫੈਸਲਾ ਪਾਰਟੀ ਦਾ ਉਹ ਅਨਾਉਂਸ ਜਿਹੜਾ ਉਹ ਕੀਤਾ ਜਾਏਗਾ।